ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜੀ ਆਪਾਂ ਚੱਲੇ ਆਂ ਘਨੌਰ ਬੱਚਿਆਂ ਨਾਲ। ਮੈਂ ਤੇ ਦੀਦੀ ਚੱਲੇ ਆ ਜੀ।
ਹੋਰ ਮੈਂ ਕਿਹਾ ਵੀ ਨੀਚੇ ਨਾ ਆ ਜਾਣਾ। ਸਹੀ ਬਾਤ ਹੈ, ਚੱਕੋ ਮੈਂ ਆਈ ਵਾਂ।
ਉਹੀ ਤਾਂ ਨਾਲ ਥੋੜੇ ਜਿਹੇ ਕੱਪੜੇ ਜਿਹੇ ਲੈਣੇ ਸੀਗੇ, ਲਿਆਉਂਦੇ ਆ ਹਨਾ।
ਹਾਂ ਬਸ ਸਹੀ ਗੱਲ ਹੈ।
ਧੰਨ ਧੰਨ ਬਾਬਾ ਦੀਪ ਸਿੰਘ ਜੀ,
ਨਿਮਾਣਿਆਂ ਦੇ ਨਿਮਾਣ ਤਾਂ ਓਟਿਆਂ ਦੀ ਓਟ ਆਸਰੇ ਹੁੰਦੇ ਆ।
ਆਸਰੇ ਅੱਗੇ ਆਸਰੇ ਬਾਬਾ ਦੀਪ ਸਿੰਘ ਜੀ।
ਸਭ ਦਾ ਭਲਾ।
ਹੁਣ ਜੀ ਆਪਾਂ ਪਹੁੰਚ ਗਏ ਘਨੌਰ। ਵਾਹਿਗੁਰੂ ਜੀ ਕੀ ਫਤਿਹ। ਹੋ ਠੀਕ ਆ ਭਾਬੀ ਜੀ?
ਵਿਹਲੇ ਬੈਠੇ ਆ ਸਾਡੇ ਵਾਸਤੇ।
ਸਪੈਸ਼ਲੀ ਮਿਲਣ ਆਏ ਆ ਤੁਹਾਨੂੰ। ਹੁਣ ਜੀ ਆਪਾਂ ਦੇਖਾਂਗੇ ਗਰਮੀ ਦੀ ਵੈਰਾਈਟੀ।
ਲਾਈਟ ਹੀ ਆਣੀ ਗਰਮੀ ਚ ਡਾਰਕ ਕਲਰ ਨਹੀਂ ਆਏਗਾ। ਖੋਲ ਦੇਣੀ ਹੋਈ ਨਾ ਪੀਸ ਆਣਗੇ ਤਾਂ ਲਾਈਟ ਹੀ ਕਲਰ।
ਗ੍ਰੀਨ ਪੇਂਟਿੰਗ ਹੈ ਨਾ।
ਹਾਂਜੀ।
ਭਾਬੀ ਦੇ ਦਿਲ ਨਾ ਦੀਦੀ ਨੂੰ ਕਦੋਂ ਦਾ ਮਿਲਣ ਨੂੰ ਕਰ ਰਿਹਾ ਸੀਗਾ, ਜਦੋਂ ਵੀ ਮੈਂ ਆਂਦੀ ਸੀਗੀ ਦੂਜੇ ਦੀਦੀ ਦੂਜੇ ਦੀਦੀ, ਮੈਂ
ਮੈਂ ਕਹਿੰਦੀ
ਹੁਣ ਬਸ ਇੱਥਾ ਵੇਲਾ ਲੱਗਿਆ ਨਹੀਂ।
ਕਿਹਾ ਚਲੋ ਉਹੀ ਤਾਂ।
ਕਲਰ ਮਿਲ ਜਾਣਗੇ ਜੀ, ਦੋ ਕਲਰ ਹੈ।
ਇਹ ਮਸਲੀਨ ਦਾ ਸੂਟ ਹੈ ਜੀ,
ਇਹਦਾ ਸੂਟ ਹੈ ਸ਼ੈਲੀ ਦਾ ਪੀਸ ਖੁੱਲਾ ਪਿਆ ਕੋਈ
ਕਲਰ ਦੋ
ਦੋ ਕਲਰ ਨੇ, ਬਹੁਤ ਹੀ ਪਿਆਰੇ ਨੇ।
ਉਹ ਟੇਬਲ ਤੇ ਨਾਲ ਉਤਾਰ,
ਸੌਫਟ ਵੀ ਹੈ।
ਬਿਲਕੁਲ ਸੌਫਟ। ਇਹ ਸਲਵਾਰ ਆ ਜੀ, ਦੁਪੱਟਾ ਦਿਖਾ ਦੇ। ਕਿੰਨੀ ਕੁ ਰੇਂਜ ਦਾ ਅੰਦਾਜ਼ਾ?
ਇਹ ਵੀ ਬਹੁਤ ਸੋਹਣਾ ਸੂਟ ਹੈ ਜੀ, ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣੇ ਨੇ।
ਇਹ 1500 ਦਾ ਠੀਕ ਹੈ। ਆ ਲਓ 1500। ਕਾਟਨ ਦੇ ਸਹੀ ਹੈ, ਬਹੁਤ ਸੋਹਣੀ ਚੀਜ਼ ਹੈ ਕਾਟਨ ਚ, ਨਾਲ ਲਾਈਨਿੰਗ ਨਹੀਂ ਲੱਗਣੀ। 1450 ਜੀ। ਇਹ ਸਲਵਾਰ ਹੈ ਜੀ, ਇਹ ਦੁਪੱਟਾ ਹੈ। ਕਲਰ ਮਿਲ ਜਾਣਗੇ। ਕਿਹੜੀ ਚੀਜ਼ ਹੈ ਜੀ, ਕਲਰ ਸਾਰੇ ਚ ਮਿਲ ਜਾਣਗੇ ਜੀ। 1450। ਸਾਰੀ ਨਿਊ ਵੈਰਾਈਟੀ ਆਈ ਹੋਈ ਹੈ ਜੀ। ਇਹ ਸਲਵਾਰ ਵਰਕ ਆ ਜਾਏਗਾ ਇਹਦੇ ਵਿੱਚ, ਇਹ ਦੁਪੱਟਾ ਆ ਜਾਏਗਾ।
ਇਹ ਹੱਥ ਕਰਾ ਤਾ
ਆ ਦੇਖੋ ਕੱਢਿਆ।
ਨੀਚੇ ਵਾਲੇ ਦੇ ਹਨ।
ਹਾਂਜੀ, ਇਹ ਵੀ ਬਹੁਤ ਪਿਆਰੀ ਚੀਜ਼ ਹੈ।
ਹਾਂਜੀ, ਨੀਚੇ ਵਾਲੇ ਦੇ ਇਹ।
1850। ਦੁਪੱਟਾ ਮਸਲੀਨ ਦਾ ਜੀ।
ਦੁਪੱਟਾ।
ਤੁਹਾਡੇ ਕੋਲ ਵਾਈਟ ਮਿਲ ਜਾਣਗੇ ਮਸਲੀਨ ਦੇ?
ਹਾਂਜੀ ਹਾਂਜੀ, ਵਾਈਟ ਮਿਲ ਜਾਣਗੇ।
ਕਿੰਨੇ ਦਾ ਦੁਪੱਟਾ?
ਸਿੰਪਲ ਜਿਹੜੀ ਕਾਟਨ ਮਸਲੀਨ ਹੈ ਉਹ 250 ਦਾ ਜੀ, ਜਿਹੜਾ ਟੈਬੀ ਮਸਲੀਨ ਹੈ ਜੀ ਉਹ 300 ਦਾ ਜੀ।
ਇਹਦੇ ਵਿੱਚ ਵੀ ਆਪਾਂ ਨੂੰ ਕਲਰ ਮਿਲ ਜਾਣੀ ਜੀ। ਬਹੁਤ ਹੀ ਪਿਆਰੀ ਵੈਰਾਈਟੀ ਹੈ, ਬਹੁਤ ਸੋਹਣੇ ਸੂਟ ਨੇ।
ਇਹ ਚੀਜ਼ ਹੈ ਜੀ 1400 ਰੁਪਏ ਦੀ ਵੀ ਬੜਾ ਪਿਆਰਾ ਹੈ।
ਗਰਮੀ ਦੀ ਵੈਰਾਈਟੀ ਹੈ।
ਆ ਲਓ, ਕਮੀਜ਼ ਆ ਜਾਏਗਾ ਜੀ, ਇਹ ਨਾਲ ਪ੍ਰਿੰਟ ਸਲਵਾਰ, ਪ੍ਰਿੰਟ ਦੁਪੱਟਾ ਜੀ।
ਇਹ ਸੂਟ ਆਪਾਂ ਨੂੰ 450 ਦੀ ਰੇਂਜ ਵਿੱਚ ਪੈ ਜਾਣੀ ਹੈ ਜੀ। ਬਹੁਤ ਸੋਹਣੇ, ਹਾਂਜੀ, ਬਹੁਤ ਸੋਹਣੇ ਕਲਰ ਨੇ ਤੇ ਬਹੁਤ ਹੀ ਸੋਹਣਾ ਪ੍ਰਿੰਟ ਹੈ।
ਦਿਖਾ ਦਿਓ ਜੀ ਕਲਰ। ਹਾਂਜੀ ਹਾਂ, 1400 ਦੀ।
ਜਿਵੇਂ ਆਪਣੇ ਕੋਲ ਸਲਵਾਰਾਂ ਹੋ ਗਈਆਂ।
ਹਾਂਜੀ ਹਾਂ, ਕੱਲੀ ਕਮੀਜ਼ ਕਰਾ ਲਓ, ਬਹੁਤ ਸੋਹਣੇ ਨੇ ਜੀ,
1400।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
500 ਦਾ ਦੁਪੱਟਾ। 100 ਰੁਪਇਆ ਵਧ ਗਿਆ ਤੁਹਾਡੇ ਕਿੰਨੀ ਸੂਟ ਦਾ।
ਆ ਪਾ ਕੇ ਦੇ ਲਿਫਾਫੇ ਚ ਨਾ, ਇਸੇ ਚ ਪਾ ਦੇ।
ਆ ਕਰ ਦੋ।
ਚੱਲੀਏ ਸੂਟ ਕਰ ਚੱਲੀ ਆ ਕਰੀ ਮਸਟਰਡ ਸੂਟ। ਸੂਟ ਕਿੱਥੇ ਰੱਖ
ਬਹੁਤ ਸੋਹਣੇ ਸੂਟ ਨੇ ਜੀ।
ਆ ਪਾ ਕੇ ਦੇ।
ਅੱਜ ਦੀ ਵੈਰਾਈਟੀ ਆਈ ਹੋਈ ਹੈ ਨਾ।
ਦੀਦੀ ਆ ਮਸਲੀਨ ਹੈ।
ਹਾਂਜੀ ਹਾਂ, ਅੱਜ ਤਾਂ ਦੀਦੀ ਆਏ ਨੇ ਸਪੈਸ਼ਲੀ।
ਹਾਂਜੀ, ਆਲ ਓਵਰ 1550।
ਦਾ ਦੁਪੱਟਾ ਪਿਆ।
ਲਿਫਾਫੇ ਚ ਪਾ ਦੇ।
ਪਤਾ ਤਾਂ ਵੀ ਨਹੀਂ ਹੈਗਾ।
ਰੈੱਡ ਚੱਲ ਜੂਗਾ ਉਹਦੇ ਨਾਲ ਵੀ। ਰੈੱਡ ਤੇਰੇ ਕੋਲ ਹੈਗਾ।
ਆ ਲਓ ਜੀ, ਜੀ ਦੇਖਿਓ ਲੰਬਾ ਇਹ ਚੱਕ ਦੇ ਫਿਰ ਇੱਧਰ ਦੇ।
ਚੱਕਾ।
ਉਹ ਸੋਹਣਾ ਲੱਗ ਰਿਹਾ ਪ੍ਰਿੰਟ।
ਕੋਈ ਨਾ, ਹਲੇ ਤਾਂ ਸਾਰੇ ਹਲੇ ਵੀਡੀਓ ਬਣਾਣੀ ਹੈ।
ਬਹੁਤ ਸੋਹਣਾ ਪ੍ਰਿੰਟ ਹੈ ਜੀ।
ਇਹ 450,
ਹਾਂਜੀ, ਇਹ 600 ਜੀ, ਇਹ 600 ਹੈ ਜੀ।
ਇਹ 600।
ਹਾਂਜੀ, ਮੈਚਿੰਗ ਹੈ ਇਹ।
ਇਹ 600 ਸੋਹਣਾ ਲੱਗਦਾ।
ਇਹ ਪ੍ਰਿੰਟ ਇੱਕੋ ਹੀ ਹੈ ਦੀਦੀ?
ਬਸ ਉਹੀ ਕਰ ਦੋ।
ਦੋ ਰੰਗ ਹੈ ਜੀ ਇਹਦੇ ਚ, ਮੈਂ ਦਿਖਾਉਂਦੀ ਹਾਂ ਪ੍ਰਿੰਟ ਇਹਦੇ। ਉਹ ਵੀ ਕੱਟਿਆ ਵਾ ਲੱਗ ਰਿਹਾ ਜੀ, ਜੇ ਤੁਸੀਂ ਲੈਣਾ। ਦੱਸੋ ਕਿਹੜਾ ਲੈਣਾ?
ਦੱਸੋ। ਸੋਹਣਾ ਲੱਗ ਰਿਹਾ।
ਨਹੀਂ ਕੋਈ ਗੱਲ ਨਹੀਂ, ਸਾਡਾ ਵਿਕ ਜਾਣਾ, ਉਹ ਵੀ ਵਿਕ ਜਾਣਾ।
ਉਹ ਵੀ ਲੈਮਨ ਵੀ ਸੋਹਣਾ ਲੱਗ ਰਿਹਾ।
ਜਿਹੜਾ ਤੁਹਾਨੂੰ ਅੱਛਾ ਲੱਗਦਾ ਉਹ ਲੈ ਲਓ। ਇਹਦੇ ਨਾਲ ਇਹ ਸਲਵਾਰ ਹੈ ਜੀ, ਇਹ 600 ਦੀ ਹੈ।
ਮਸਟਰਡ ਕਲਰ ਵਧੀਆ।
ਆ ਲਓ, ਇਹ 400 ਦੀ ਰੇਂਜ,
ਬਸ ਉਹੀ ਕਰ ਦੋ।
ਜਿਹੜੇ ਭਾਬੀ ਠੀਕ ਹੈ, ਇਹ
ਇਹ 400
ਹਾਂ ਜੀ, ਹਾਂ ਜੀ, ਠੀਕ ਹੈ ਜੀ।
ਸੱਟ ਲੱਗ ਗਈ।
ਦੀਦੀ, 400 ਦੀ ਰੇਂਜ ਹੈ।
ਅੱਛਾ ਜੀ, ਇਹ 400 ਦੀ ਰੇਂਜ 'ਚ ਪੈ ਜਾਣਾ ਜੀ ਆਪਾਂ ਨੂੰ।
ਸਿੰਥੈਟਿਕ ਥੋੜਾ ਜਿਹਾ ਮਿਕਸ ਹੈ ਜੀ।
ਇਹਦੇ ਵਿੱਚ ਕਲਰ ਵੀ ਮਿਲ ਜਾਣੇ ਆਪਾਂ ਨੂੰ ਜੀ।
ਹਾਂਜੀ ਹਾਂਜੀ, ਇਹਦੇ ਵਿੱਚ ਕਲਰ ਵੀ ਹੈ।
ਬਸ ਉਹੀ ਕਰ ਦੋ ਇਹਦੀ ਮਸਟਰਡ ਵਾਲਾ।
ਠੀਕ ਹੈ ਜੀ, ਆ ਲਓ 450।
ਤੁਸੀਂ ਲੋੜ ਭੇਜ ਦਿਓ।
ਆ ਲਓ ਜੀ 450 ਰੈੱਡ ਕਲਰ।
ਗਰਮੀ ਚ।
ਪਿਆਰਾ ਲੱਗਦਾ ਹੈ ਬਣ ਕੇ।
ਹਾਂ,
ਇੱਕ ਅੱਜ ਆਇਆ ਨਵਾਂ ਪ੍ਰਿੰਟ ਬਾਬੂ,
ਬਹੁਤ ਸੋਹਣਾ ਲੱਗਦਾ।
ਆ ਵੀ 450। ਹਾਂਜੀ ਹਾਂ, 450 ਜੀ। ਆ ਲਓ, ਆ ਲਓ ਜੀ, ਆ 400 ਜੀ।
ਡੰਡੇ ਵਾਲਾ ਇੱਕ 1000 ਰੁਪਇਆ।
ਲਓ ਜੀ, ਲਓ ਜੀ,
ਉਹ ਪਿਆ ਉਹਦਾ। ਹਾਂ ਜੀ, 1000 ਰੁਪਇਆ।
ਆ ਦੇਖੋ ਜੀ, ਇਹ 1000 ਰੁਪਏ ਦੀ ਰੇਂਜ 'ਚ।
ਆ ਲਓ।
ਆ ਲਓ ਬਈ ਸੂਟ।
ਕਿੰਨਾ ਸੋਹਣਾ
ਪ੍ਰਿੰਟ ਵੀ ਸੋਹਣਾ।
ਰੀਵਾ ਦਾ ਜੀ।
ਇਹ ਤਾਂ ਨੀਤ ਭਟਕੀ ਜਾਣੀ।
ਜਿੰਨੇ ਤਾਂ ਪਾਈ ਜਾਓਗੇ ਤੁਸੀਂ।
ਸਾਰੇ ਹੀ ਸੋਹਣੇ ਲੱਗਣੇ ਆ ਇੱਥੇ ਸਾਰੇ ਹੀ।
ਜਿੰਨੇ ਦਿਖਾਈ
ਇਹ ਰੀਵਾ ਦਾ ਜੀ, ਰੀਵਾ ਦਾ।
ਇੱਕ ਰੰਗ ਹੋਰ ਹੈ।
ਗੰਨੇ ਵਾਲੇ ਖੇਤ
ਉਹੀ ਕਹਿੰਦੇ ਸਾਰੇ ਹੀ ਭਾਬੀ ਸੋਹਣੇ ਲੱਗਦੇ ਤੇ ਕੋਈ ਛੱਡਣ ਨੂੰ ਦਿਲ ਨਹੀਂ ਕਰਦਾ।
ਕਲਰ ਇਹ ਹੈ।
ਆਹ ਤਾਂ ਬਹੁਤਾ ਹੀ ਸੋਹਣਾ ਭਾਬੀ, ਇਹ ਤਾਂ ਮੈਨੂੰ ਪਹਿਲਾਂ ਹੀ ਬਹੁਤ ਪਿਆਰਾ, ਇਹ ਤਾਂ ਬਹੁਤ ਸੋਹਣਾ।
ਮੈਂ ਕਿਹਾ ਗੰਨੇ ਵਾਲੇ ਖੇਤਾਂ ਵੜ ਕੇ ਸਾਰੇ ਗੰਨੇ ਰੁੱਤੇ ਆ।
ਇਹ ਰਾਤ ਹੀ ਆਏ ਆ, ਕੱਲ੍ਹ ਆਏ ਮਾਲ।
ਇਹ ਰਾਤ ਹੀ ਆਏ ਆ ਜੀ।
ਅੱਛਾ ਜੀ, ਇਹਦਾ ਨਾ ਡਿਜ਼ਾਈਨ ਬਹੁਤ ਪਿਆਰਾ ਆ ਵੀਰੇ, ਇਹਦੇ ਛਾਪਾ।
ਇਹ ਰੀਵਾ ਦਾ ਜੀ।
ਚਲੋ,
ਕੈਂਚੀ ਦੀ ਬੇਟੀ।
ਕਿਹੜਾ ਲੈਣਾ?
1000 ਦਾ।
ਗਰਮੀ ਚ ਤਾਂ ਇਹ ਜਿਹੇ ਚੱਲਣਗੇ।
ਹਾਂਜੀ ਹਾਂ, ਇਹ ਦੇਖੋ, ਇਸ ਕੱਪੜੇ 'ਚ ਇਸ ਕੱਪੜੇ 'ਚ ਫਰਕ ਤਾਂ।
ਫਰਕ ਹੈ, ਉਹ ਤਾਂ
ਹੈ, ਸਹੀ ਗੱਲ ਹੈ ਤੁਹਾਡੀ।
ਹਾਂਜੀ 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 ਹਾਂ,
ਦੇਖਣ ਤੋਂ ਹੀ ਪਤਾ ਲੱਗ ਰਿਹਾ, ਛੂਣ ਤੋਂ ਪਹਿਲਾਂ
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਸੁਪੀਰੀਅਰ ਕੁਆਲਿਟੀ ਹੋ ਗਈ ਨਾ ਥੋੜੀ ਜਿਹੀ।
ਹੈ।
ਹਾਂਜੀ।
ਕਰਦੇ ਆ।
ਦੇਖਿਆ, ਮੈਂ ਕਿਹਾ ਵੀ ਖੋਲ ਦੇਣ ਦੇ, ਮੂਡ ਬਣ ਜਾਣਾ। ਇੱਕ ਇੱਕ ਆ ਵੀ ਲੈ ਜਾਓ।
1250।
ਹੈ
ਇਹ ਕਿੰਨੀ ਰੇਂਜ ਹੈ ਵੀਰ ਜੀ
ਉਹ ਦੇਖੋ
ਇਹ 1100।
ਇਹ ਵਾਲੀ? ਅੱਛਾ ਜੀ, ਇਹ
ਰਾਖੀ ਆ।
ਇਹ ਦੇਖੋ
1250।
ਰਾਖੀਆਂ ਤੋਂ ਜਾ ਕੇ ਆਏ ਆ।
ਹਾਂ, ਗਲੇ ਦੀ ਕਢਾਈ
ਚੋਰ
1450।
ਲੈਸ ਲੱਗੀ ਹੋਈ ਹੈ ਨਾ ਵੀਰੇ ਇਹਦੀ ਸਾਰੀ, ਕੀ ਹੇਠ ਵੀ ਹੈ ਪੱਲੇ ਤੇ ਹੈ ਨਾ,
ਹਾਂਜੀ ਹਾਂ, ਹਾਂਜੀ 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 ਹਾਂਜੀ। ਇਹ 1450।
ਸਾਰੇ।
ਦੁਪੱਟੇ ਤੇ ਵੀ ਹੈ।
ਹਾਂਜੀ, ਮੰਮੀ ਵੀ ਨਾਲ ਹੈ।
ਇੱਕ ਇਹ ਬਹੁਤ ਵਧੀਆ ਪ੍ਰਿੰਟ ਆਇਆ ਹੋਇਆ।
ਹਾਂਜੀ, ਗੱਡੀ 'ਚ ਬੈਠੀ।
ਇਹ 900 ਰੁਪਏ।
ਆ ਤਾਂ ਮੈਨੂੰ ਨਾ ਬੁਲਾਇਆ ਮੈਂ।
ਇਹ ਵੀ ਬਹੁਤ ਵਧੀਆ, 900 ਰੁਪਏ।
ਹਾਂ, ਇਹ ਬਹੁਤ ਸੋਹਣਾ ਆ।
ਇਹ ਆ ਲਓ।
ਦੇਖੋ ਰਾਜੀ, ਆ ਵੀ ਬਹੁਤ ਸੋਹਣਾ ਕੁੜੀਓ,
ਆਹ ਦੇਖੋ।
ਇਹ ਵਾਈਟ ਸਲਵਾਰ ਨਾਲ,
ਬਹੁਤ ਸੋਹਣਾ ਇਹ ਵੀ।
ਸਲਵਾਰ ਤੇ
ਇਹ ਬਾਜੂ ਵਰਕ ਹੈ।
ਹਾਂ, ਵੀ ਬਹੁਤ ਸੋਹਣਾ।
ਖੜ ਜਾ, ਕਹਿੰਦੇ ਕੱਟੀ ਨਾ।
ਮੈਂ ਤਾਂ ਹੀ ਕਿਹਾ ਵੀ ਕੁੜੀਆਂ ਨੂੰ ਦਿਖਾ ਦਾਂ, ਖੜੀਆਂ ਕੁੜੀਆਂ, ਇਹ ਸੋਹਣਾ ਬਹੁਤ ਹੈ,
ਇਹ ਦੁਪੱਟਾ ਇਸਦਾ ਦੇਖੋ ਜੀ।
ਆ ਦੇਖੋ,
ਇਹ ਤਾਂ ਹੋਰ ਹੀ ਵਧੀਆ ਲੱਗ ਰਿਹਾ।
ਹਾਂ, ਦੇਖੀ ਦੁਪੱਟੇ ਤੇ ਕਿੰਨਾ ਸੋਹਣਾ।
ਹਾਂ, ਆ ਵੀ ਸੋਹਣਾ, ਹਾਂ ਬਹੁਤ ਸੋਹਣਾ।
ਦੀ ਬਿੱਟ ਵਰਗਾ ਜੀ।
ਇਹ ਦੁਪੱਟਾ ਹੈ। ਚਾਰ ਰੰਗ ਦਿਖਾਇਓ।
ਹੈਗੇ ਆ ਰਾਜੀ, ਕਲਰ ਹੈਗੇ ਆ।
ਆ ਦੇਖ ਲਓ, ਉਹ ਵੀ ਬਹੁਤ ਪਿਆਰਾ ਖੁੱਲਾ। ਆ ਲੋ ਰੰਗ ਦੇਖੋ ਜੀ, ਚਾਰ ਰੰਗ ਹੈ।
ਹਾਂ ਦੇਖ, ਤਿੰਨ ਕਲਰ, ਚਾਰ।
ਇਹ ਦੇਖੋ ਕਿੰਨੇ ਪਿਆਰੇ ਕਲਰ ਹੈ।
ਸਲਵਾਰਾਂ ਵਾਈਟ ਹੀ ਹੈ।
ਵਾਈਟ ਸਲਵਾਰ ਬਸ ਆਪ।
ਇਹ ਸੂਟ ਲੈਸਾਂ ਵਾਲਾ ਜੀ 1850।
ਉਹ ਦਿਖਾ ਦੇ, ਦਿਖਾ ਦੇ।
ਹਲੇ ਮੈਂ ਤਾਂ ਸਾਰੀ ਸੀ ਤੁਹਾਨੂੰ ਤੁਸੀਂ ਪਹਿਲੇ ਪਸੰਦ ਕਰ
ਇੱਕ ਇਹ ਕਲਰ ਹੈ। ਇਹ 1350 ਵਾਲੀ ਹੈ।
ਲੀਲਨ ਲੇਸ ਹੈ।
ਐ ਤਾਂ ਮਨ ਟਿਕਣਾ ਹੀ ਨਹੀਂ ਹੈਗਾ।
ਨਾ।
ਇੱਕ ਇਹ ਪ੍ਰਿੰਟ ਆ ਦੇ।
ਦਿਖਾਇਆ ਤਾਂ ਇਹ ਕਲਰ ਠੀਕ ਹੈ, ਉਹ ਠੀਕ ਹੈ ਜ਼ਿਆਦਾ।
ਉਹ ਆਪਣੀ ਜਗ੍ਹਾ, ਇਹ ਆਪਣੀ ਜਗ੍ਹਾ, ਬਾਕੀ ਤੁਹਾਡੀ ਮਰਜ਼ੀ ਹੈ।
ਹਾਂ, ਸਹੀ ਬਾਤ ਹੈ,
ਇਹ ਤੁਸੀਂ ਆਪਣੇ ਵਾਸਤੇ ਲੈ ਲਓ।
ਇਹ 1400 ਰੁਪਏ।
ਪ੍ਰਿੰਟ ਆ ਗਿਆ, ਕਢਾਈ ਆ।
ਆਪਣੀ ਚੋਇਸ ਹੈ।
ਇਹਦੇ ਵਿੱਚ ਕਲਰ ਮਿਲ ਜਾਣੇ ਆਪਾਂ ਨੂੰ।
ਆਪਣੇ ਲਈ ਲੈ
ਹਲਕੀ ਵੀ ਚੱਲੀ ਹਾਂਜੀ ਪੈਂਦਾ ਜੀ ਨਾ, ਇਹ ਥੋੜਾ ਐ ਫੰਕਸ਼ਨ ਜੀ ਚ ਪਾਣਾ ਗਰਮੀ ਚ।
ਬਹੁਤ ਸੋਹਣਾ। 1450, ਇਹ ਵੀ 1450।
ਇਹ ਕਰਨਾ।
ਦੁਪੱਟੇ ਪਿਓਰ ਦੇ ਹੈ ਜੀ ਇਹਦੇ ਚ?
ਦੁਪੱਟੇ ਜਿਹੜੇ ਭਾਬੀ ਹੈ ਭਾਬੀ,
ਪਿਓਰ ਦੇ ਦੁਪੱਟੇ ਆ ਭਾਬੀ ਇਹਦੇ ਚ?
ਹਾਂਜੀ,
ਦੁਪੱਟੇ ਜਿਹੜੇ
ਪਿਓਰ ਦੇ ਦੁਪੱਟੇ?
ਬਿਨਾਂ ਦੁਪੱਟੇ ਤੋਂ ਆਲੇ, ਬਿਨਾਂ
ਮਸਲੀਨ ਦੇ ਦੁਪੱਟੇ।
ਅੱਛਾ, ਬਿਨਾਂ ਦੁਪੱਟੇ ਤੋਂ ਇਹ। ਅੱਛਾ ਜੀ।
1100 ਵਾਲੇ ਦੇਖੀ ਤੇ 1400 ਵਾਲੇ, ਜਿਹੜੀ 1400 ਵਾਲੇ ਨੇ ਦੁਪੱਟੇ ਹੈ।
ਹਾਂ, 1400 ਵਾਲੇ ਆ ਭਾਬੀ ਦੁਪੱਟੇ ਹੋਣੇ ਇਹਦੇ ਚ ਤਾਂ, ਇਹਦੇ ਚ ਤਾਂ ਹੋਣੇ ਜੀ।
ਹਾਂਜੀ, ਦੁਪੱਟੇ ਇਹਦੇ ਨਾਲ ਦੁਪੱਟੇ ਹੈਗੇ। ਚੱਲੀ ਬਿੱਟੂ, ਇੱਕ ਖੋਲ ਕੇ ਦਿਖਾ ਦੇ
ਕਲਰ ਖੋਲਿਆ ਇੱਕ ਵੀ ਦਿਖਾ ਦੇ।
ਹਾਂਜੀ।
ਇੱਥਾ ਕੱਢ ਲਾ, ਖੋਲਦੀ ਹੋ ਜਾਵੇ।
ਉਹ ਕਲਰ ਸੋਹਣਾ ਸੀ।
ਰੰਗ ਸਾਰੇ ਪਿਆਰੇ ਆ।
ਵਾਹਿਗੁਰੂ, ਸੂਟਾਂ ਦਾ ਤੋੜਾ ਹੀ ਨਹੀਂ ਹੈਗਾ।
ਆਪਣੇ ਮੁੰਡੇ ਨੂੰ ਮਿਲਣਾ ਉਹਨੇ ਵੇਖਿਆ।
ਲਾਈਨਿੰਗ ਦੀ ਲੋੜ ਨਹੀਂ ਹੈ, ਲਾਈਨਿੰਗ ਦੀ ਲੋੜ
ਦੁਪੱਟਾ ਹੈਗਾ ਜੀ ਇਹਦੇ।
ਹੈਗਾ ਦੁਪੱਟਾ ਇਹਦੇ ਚ, ਬਹੁਤ ਸੋਹਣਾ ਸੂਟ ਹੈ।
ਨਾ। ਦੇਖੋ ਤੁਹਾਡੇ ਸਾਹਮਣੇ ਹੀ ਖੁੱਲਾ ਆ ਲਓ, ਚੈੱਕ
ਦੇਖੀ ਆ ਵੀ।
ਇਹਦੇ ਨਾਲ ਦਾ ਇੱਕ ਹੋਰ ਪਿਆ ਹਰਾ ਜਿਹਾ, ਗ੍ਰੀਨ ਜਿਹਾ ਪਿਆ ਏ।
ਕਰ
ਆ ਦੇਖੋ ਕੁੜੀਓ, ਇੱਧਰ ਵੀ ਆਹ ਵਾਲਾ ਦੇਖੋ, ਇਹਦੇ ਨਾਲ ਆ ਸਲਵਾਰ ਦੇਖੋ ਕੁੜੀਓ, ਆਹ ਦੇਖੋ,
ਦੇਖ ਲਓ। ਵਰਕ ਜੀ, ਇਹ 1400 ਦੀ ਰੇਂਜ,
ਇਹ ਸਲਵਾਰ ਹੈ,
ਇਹਦੇ ਵਿੱਚ ਵੀ ਤੁਹਾਨੂੰ ਦੁਪੱਟਾ ਦਿਖਾਇਆ ਰਿਹਾ ਜੀ।
ਪਿਓਰ ਦੁਪੱਟਾ ਜੀ,
ਇਹ ਦੁਪੱਟਾ ਪਿਓਰ ਦਾ
ਆਹ ਦੁਪੱਟਾ ਹੈ,
ਖੋਲ
ਹਟ ਕੇ ਆਈਟਮ
ਬਹੁਤ ਸੋਹਣਾ ਦੁਪੱਟਾ ਦੇਖੋ,
ਦੇ ਦੁਪੱਟਾ,
ਇਹ ਹਟ
ਖੋਲ ਦੇ ਦੁਪੱਟਾ,
ਖੋਲ ਦੇ ਕੋਈ
ਕੇ ਆਈਟਮ
ਸਲਵਾਰ ਵੀ
ਇਹ ਹਟ ਗਈ
ਹਟ ਕੇ ਹੈ,
ਬਿੱਟੂ 100 ਰੁਪਏ।
ਫੇਰ
ਕਲਰ ਮਿਲ ਜਾਣੇ ਤੁਹਾਨੂੰ।
ਚੱਲ ਫਿਰ ਜੇ ਤੁਹਾਨੂੰ ਆ ਪਸੰਦ ਹੈ, ਇਹ ਤਾਂ ਕੋਈ ਇੱਥੇ ਹੀ ਰਹੂਗਾ, ਕੋਈ ਗੱਲ
ਕਲਰ ਆ ਗਏ ਨੇੜੇ। ਕੋਈ ਡਨ ਨਹੀਂ ਨਾ ਹਲੇ ਹੋਇਆ।
ਇਹ ਨਾ, ਪਰ ਪਿਓਰ ਕਾਟਨ ਹੈ ਦੀਦੀ। ਸੁਣੋ, ਹੈਲੋ ਦੀਦੀ, ਠੀਕ ਹੈ ਜੀ?
ਹਨਾ।
ਸਾਰੀ ਵੈਰਾਈਟੀ ਬਹੁਤ ਸੋਹਣੀ ਹੈ ਜੀ ਆਈ ਹੋਈ ਗਰਮੀ ਦੀ।
ਹਾਂਜੀ, ਜਿਵੇਂ ਮਰਜ਼ੀ ਕਰ। ਹਾਂ ਹਾਂ ਹਾਂ, ਆ ਲਓ ਚਾਦਰਾਂ ਦਿਖਾਣੇ, ਜਿਹੜੀ ਮਰਜ਼ੀ ਲੈ ਜਾਓ ਜੀ, 500 ਰੁਪਏ, 500 ਰੁਪਏ, 500 ਰੁਪਏ।
ਅੱਛਾ,
ਸੇਲ ਸੇਲ ਸੇਲ।
ਅੱਛਾ ਜੀ, ਚਾਦਰਾਂ ਸੋਹਣੀ ਲੱਗ ਰਹੀਆਂ, ਖੋਲੀਆਂ ਖੋਲੀਆਂ ਹੈ ਨਾ।
ਵਧੀਆ ਸੇਲ ਮੈਂ ਵਧੀਆ ਵੀ ਗਿਆ।
ਹਾਂਜੀ, ਆ ਲਓ, ਬੜੀਆ ਸੇਲ।
ਇਹ ਚਾਦਰਾਂ ਨੇ ਜੀ।
ਜਿਵੇਂ ਕੋਟਨ ਦੇ ਚੱਲਣਗੇ
ਬਸ ਐਂ ਰੱਖ ਲੈ,
ਹਾਂ, ਬਸ ਐਵੇਂ ਰੱਖ ਦੇ ਸਾਰੇ।
ਗਰਮੀ ਚ।
ਐ ਨਾ ਗਿਰਨਾ ਸ਼ੈਲੀ ਥੋੜਾ ਇੱਧਰ ਆ, ਐ ਰੱਖੀ ਜਾ ਉੱਪਰ, ਦੋ ਦੋ ਇਕੱਠੀਆਂ।
ਬਸ
ਰੁਕ ਜਾ, ਰੁਕ ਜਾ, ਰੁਕ ਜਾ, ਤੂੰ ਚੱਕ ਲਓ ਉੱਧਰ।
ਇਹ ਤਾਂ ਦੇਖੋ।
ਹਾਂ, ਇਧਰ ਤਾਂ ਆ ਦੇ ਆ
ਇਹ ਬੈੱਡ ਸ਼ੀਟ ਹੈ ਜੀ।
ਦੀਦੀ, ਆਹ ਸੂਟ ਦੇਖੋ, ਸਲਵਾਰ ਬਹੁਤ ਸੋਹਣੀ ਹੈ ਇਹਦੀ, ਵਰਕ ਸਲਵਾਰ ਤੇ ਵਰਕ ਆਊਗਾ ਜੀ।
ਅੱਛਾ ਜੀ,
ਸਲਵਾਰ ਤੇ ਵਰਕ।
ਦਿਖਾ ਦੇ, ਚਲੋ।
ਤੇ
ਅੰਦਰ ਹੈ, ਸਹੀ ਗੱਲ ਹੈ।
ਅੱਛਾ,
ਹਾਂ, ਸਲਵਾਰ ਤੇ ਪਿਓਰ ਦੁਪੱਟਾ।
ਦੁਪੱਟਾ ਖੋਲ੍ਹਿਆ।
ਨਾ ਨਾ,
ਅੱਛਾ ਜੀ,
ਬਸ ਕੋਲ ਬਸ
ਬਸ ਲੋੜ ਨਹੀਂ।
ਪਿਓਰ ਦਾ
ਪਿਓਰ ਦਾ ਕਹਿ ਦੇ।
ਦੇਖੀ ਰੇਟ ਕੀ, ਪ੍ਰਾਈਸ ਕੀ ਹੈ?
ਦੁਪੱਟਾ ਹੈ ਜੀ,
1250।
1250 ਜੀ ਪ੍ਰਾਈਸ।
1250। ਆਪਣੇ ਤੇ ਕਲਰ ਵੀ ਮਿਲ ਜਾਣੇ ਤੁਹਾਨੂੰ,
ਕੱਪੜਾ ਵੀ ਦੀਦੀ ਇਹਦਾ ਵਧੀਆ
ਕਲਰ ਵੀ ਹੈਗੇ ਨੇ,
ਸੌਫਟ ਹੈ।
ਲੱਗਿਆ ਹੋਇਆ ਜੀ, ਸਾਹਿਬਾ ਦਾ
ਇੱਕ ਇਹ ਕਲਰ ਹੈ।
ਅੱਛਾ ਜੀ, ਆ ਦੇਖੋ ਜੀ, ਸਾਰੇ ਕਲਰ ਹੈ।
ਕੱਪੜਾ, ਸਾਹਿਬਾ ਦਾ ਲੱਗਿਆ। ਹਾਂਜੀ, ਆ ਲਓ ਜੀ, ਡਿਜ਼ਾਈਨ ਬਹੁਤ ਪਿਆਰੇ ਆ।
500 ਦੀ ਰੇਂਜ ਚ ਆਈ ਹੋਈਆਂ ਨੇ ਕੋਟਨ ਦੀ ਚਾਦਰਾਂ।
500 ਦੀ ਰੇਂਜ ਜੀ, 500 ਦੀ ਰੇਂਜ। ਆ ਲਓ ਜੀ,
ਹੁਣ ਤਾਂ ਕੋਟਨ ਨੂੰ ਭੱਜ ਭੱਜ ਕੇ ਦੌੜੇਂਗੇ ਲੋਕ, ਹੈ ਕਿ ਨਹੀਂ?
ਹਾਂ, ਸਹੀ ਗੱਲ ਆ।
ਆ ਲਓ ਜੀ, 500 ਦੀ ਰੇਂਜ।
ਪਿੱਲੋ ਵੀ ਹੈ ਨਾਲ ਦੇ,
ਹਾਂਜੀ, ਨਾਲ ਦੇ ਪਿੱਲੋ ਨੇ।
ਆ ਲਓ ਜੀ,
ਪਿੱਲੋ ਕਵਰ।
ਦੇਖੋ ਜੀ, ਡਿਜ਼ਾਈਨ ਬਹੁਤ ਪਿਆਰੇ ਹੈ।
ਹਾਂਜੀ ਹਾਂ, ਬਹੁਤ ਸੋਹਣੇ,
ਹਲੋ।
ਸਹੀ ਗੱਲ ਹੈ ਤੁਹਾਡੀ।
ਬੇਟਾ, ਚਾਹ ਮੰਗਾ ਮੜੀ ਜੀ ਜਾ,
ਨਹੀਂ, ਅਸੀਂ ਅੱਗੇ ਜਾਣਾ।
ਨਹੀਂ ਨਹੀਂ ਭਾਬੀ ਜੀ,
ਕੋਲਡ ਡਰਿੰਕ ਮੰਗਾ ਲਾ।
ਨਾ ਨਾ ਬੇਟੇ, ਕੁਛ ਨਹੀਂ ਪੀਣਾ।
ਹਾਂ,
ਵਿਆਹ ਨਾ ਕਿਤੇ ਆਏ ਅਸੀਂ, ਹੋਰ ਵੀ ਅੱਗੇ ਪਹੁੰਚਣਾ।
ਉਹ ਤਾਂ ਸਪੈਸ਼ਲੀ ਬਸ ਥੋੜੀ ਯਾਦ ਆ ਗਈ ਅਸੀਂ।
ਥੋੜੀ ਥੋੜੀ ਚਾਹ ਮੰਗਾ ਲਾ, ਥੋੜੀ ਥੋੜੀ
ਨਹੀਂ, ਕਾਸੀ ਦੀ ਲੋੜ ਆ।
ਕੁਛ ਨਹੀਂ ਭਾਬੀ ਜੀ ਪੀਣਾ, ਨਹੀਂ ਨਹੀਂ, thank you.
ਠੰਡਾ ਮੰਗਾ ਲਾ, Frooti ਪੀ ਲਓ ਫਿਰ।
ਨਹੀਂ।
ਚਲੋ ਠੀਕ ਹੈ ਜੀ, ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਅਗਲੀ ਵੀਡੀਓ 'ਚ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ।